ਸੁਖਮਨੀ ਸਾਹਿਬ, ਪੰਕਤੀ 13ਵੀਂ। ਪ੍ਰਭ ਕੇ ਸਿਮਰਨ ਜਪ ਤਪ ਪੂਜਾ, ਪ੍ਰਭ ਕੇ ਸਿਮਰਨ ਬਿਨਸੇ ਦੂਜਾ। ਪ੍ਰਭ ਦੀ ਸੋਝੀ ਨਾਲ ਸਾਡਾ ਜਪ ਭਾਵ ਸਮਝ ਲਿਆ ਸੀ। ਸਮਝਣ ਤੋਂ ਬਾਅਦ ਬੁੱਧੀ ਫਿਰ ਮਨ ਤੇ ਪਹਿਰਾ ਦਿੰਦੀ ਹੈ, ਉਹਨੂੰ ਤਪ ਕਹਿੰਦੇ ਨੇ। ਉਸ ਤੋਂ ਬਾਅਦ ਫਿਰ ਪੂਜਾ ਵਾ। ਪ੍ਰਭ ਕੇ ਸਿਮਰਨ ਬਿਨਸੇ ਦੂਜਾ, ਜੋ ਆਤਮਾ ਦੇ ਰਿਸ਼ਤੇ ਸੰਸਾਰੀ ਬਣ ਗਏ ਸੀਗੇ ਉਹ ਤੋਂ ਰਹਿਤ ਹੋ ਗਈ, ਉਹਦਾ ਜਨਮ ਮਰਨ ਕੱਟਿਆ ਗਿਆ। ਕਿਉਂ? ਗਿਆਨ ਤੋਂ ਬਾਅਦ ਹੀ ਦਰਸ਼ਨ ਹੋਣਾ, ਗੁਰ ਤੋਂ ਬਾਅਦ ਗੁਰੂ ਦਾ ਦਰਸ਼ਨ ਹੈ। ਗੁਰਬਾਣੀ ਹੈ, ਗੁਰਦਰਸ਼ਨ ਹੈ, ਇਹ ਤੋਂ ਬਾਅਦ ਫਿਰ ਆਪਾਂ ਨੂੰ ਗੁਰੂ ਦਰਸ਼ਨ ਹੋਣਾ ਹੈ, ਸ਼ਬਦ ਗੁਰੂ ਦਾ ਦਰਸ਼ਨ। ਪਰਸੀਏ ਗੁਰੂ ਕੇ ਜਨਮ ਮਰਨ ਦੁੱਖ ਜਾਏ। ਇਹ ਆਪਾਂ ਪ੍ਰਾਪਤੀ ਕਰਨੀ ਹੈ, ਇਹੀ ਤਾਂ ਆਪਾਂ ਲਾਹਾ ਲੈਣ ਆਏ ਹਾਂ। ਆਓ ਸਾਰੇ ਮਿਲ ਕੇ ਆਪਾਂ ਰੱਬੀ ਬਾਣੀ ਨਾਲ ਜੁੜੀਏ, ਇਹਨੂੰ ਵਿਚਾਰਦੇ ਰਹੀਏ, ਚੱਲਦੇ ਰਹੀਏ, ਇੱਕ ਦਿਨ ਆਪਾਂ ਆਪਦੇ ਘਰ ਜ਼ਰੂਰ ਪਹੁੰਚਾਂਗੇ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਆਪਣਾ ਵੀ ਸੰਸਾਰ ਤੇ ਆਉਣਾ ਸਫਲ ਹੋ ਜਾਊਗਾ।